ਕੁਝ ਲੋਕਾਂ ਦੇ ਹੰਗਾਮੇ ਤੋਂ ਬਾਅਦ ਬੰਦੇ ਭਾਰਤ ਟ੍ਰੇਨ ਨੂੰ ਰੋਕਣਾ ਪਿਆ ਐਮਰਜੰਸੀ ਗੋਨਿਆਣਾ ਦੇ ਰੇਲਵੇ ਸਟੇਸ਼ਨ ਤੇ ਅਤੇ ਪੁਲਿਸ ਵੱਲੋਂ ਹੁਣ ਕੀਤੀ ਜਾ ਰਹੀ ਹੈ ਕਾਰਵਾਈ। ਕੁਝ ਦਿਨ ਪਹਿਲਾਂ ਚਲਾਈ ਫਿਰੋਜ਼ਪੁਰ ਤੋਂ ਵਾਇਆ ਬਠਿੰਡਾ ਦਿੱਲੀ ਦਿੱਲੀ ਦੇ ਲਈ ਬੰਦੇ ਭਾਰਤ ਟ੍ਰੇਨ ਦਾ ਸਟਾਪੇਜ ਗੋਨਿਆਣਾ ਮੰਡੀ ਵਿਖੇ ਨਹੀਂ ਹੈ ਅਤੇ ਇਸ ਦੇ ਅੱਗੇ ਇੱਕ ਲੋਕਲ ਟ੍ਰੇਨ ਆਉਂਦੀ ਹੈ, ਜਿਸ ਨੂੰ ਲੈ ਕੇ ਜਦ ਇਸ ਦਾ ਟਾਈਮ ਹੋ ਜਾਂਦਾ ਤਾਂ ਲੋਕਲ ਟ੍ਰੇਨ ਨੂੰ ਗੋਨਿਆਣਾ ਮੰਡੀ ਦੇ ਰੇਲਵੇ ਸਟੇਸ਼ਨ 'ਤੇ ਰੋਕ ਲਿਆ ਜਾਂਦਾ ਹੈ ਅਤੇ ਬੰਦੇ ਭਾਰਤ ਟ੍ਰੇਨ ਨੂੰ ਉੱਥੋਂ ਲੰਘਾ ਦਿੱਤਾ ਜਾਂਦਾ, ਕਿਉਂਕਿ ਇਹਦਾ ਉੱਥੇ ਸਟਾਪੇਜ ਨਹੀਂ ਹੈ। ਤਾਂ ਅੱਜ ਕੁਝ ਲੋਕਾਂ ਵੱਲੋਂ ਇਸਦਾ ਇਤਰਾਜ਼ ਕੀਤਾ ਗਿਆ ਅਤੇ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਉਹ ਜਿੱਥੇ ਦੁਕਾਨਾਂ 'ਤੇ ਲੱਗੇ ਜਾਂ ਕਿਤੇ ਆਪਣੇ ਦਫ਼ਤਰਾਂ ਜਾਂਦੇ ਹੈ, ਤਾਂ ਜਦ ਉਸ ਲੋਕਲ ਟ੍ਰੇਨ ਨੂੰ ਉੱਥੇ ਰੋਕ ਦਿੱਤਾ ਜਾਂਦਾ ਤਾਂ ਉਹ ਲੇਟ ਹੋ ਜਾਂਦੇ ਹੈ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਰੇਲਵੇ ਸਟੇਸ਼ਨ ਦੇ ਉੱਤੇ ਜਿਹੜਾ ਹੰਗਾਮਾ ਕੀਤਾ ਗਿਆ ਅਤੇ ਹੰਗਾਮੇ ਤੋਂ ਬਾਅਦ ਉੱਥੋਂ ਦੇ ਸਟੇਸ਼ਨ ਮਾਸਟਰ ਵੱਲੋਂ ਉਸ ਲੋਕਲ ਟ੍ਰੇਨ ਨੂੰ ਉੱਥੋਂ ਤੋਰ ਦਿੱਤਾ ਗਿਆ ਅਤੇ ਬੰਦੇ ਭਾਰਤ ਟ੍ਰੇਨ ਨੂੰ ਇੱਥੇ ਗੋਨਿਆਣਾ ਮੰਡੀ ਵਿਖੇ ਪੈਂਤੀ ਮਿੰਟ ਰੋਕਣਾ ਪਿਆ, ਜਿਸ ਨੂੰ ਲੈ ਕੇ ਹੁਣ ਉੱਥੇ ਮੌਕੇ 'ਤੇ ਜੀਆਰਪੀ ਪੁਲਿਸ ਵੀ ਆ ਚੁੱਕੀ ਸੀ ਅਤੇ ਉਹਨਾਂ ਵੱਲੋਂ ਸਾਰੀ ਵੀਡੀਓਗ੍ਰਾਫੀ ਕੀਤੀ ਗਈ ਜਿਹੜੇ ਲੋਕਾਂ ਵੱਲੋਂ ਹੰਗਾਮਾ ਕੀਤਾ ਜਾ ਰਿਹਾ ਅਤੇ ਹੁਣ ਉਹਨਾਂ ਦੇ ਉਹਨਾਂ ਦੇ ਖਿਲਾਫ ਜਿਹੜੀ ਬਣਦੀ ਹੈ ਉਹ ਆਪਣਾ ਕਾਰਵਾਈ ਜਿਹੜਾ ਉਹ ਆਪਣਾ ਰੇਲਵੇ ਪੁਲਿਸ ਵੱਲੋਂ ਕੀਤੀ ਜਾਵੇਗੀ। ਆਓ ਉਸ ਨੂੰ ਸੁਣਾਉਂਦੇ ਇਸ ਸੰਬੰਧੀ ਕੀ ਕਹਿੰਦੇ ਨੇ ਪੁਲਿਸ ਦੇ ਸੀਨੀਅਰ ਅਧਿਕਾਰੀ ਇਸ ਸਾਰੇ ਮਾਮਲੇ ਨੂੰ ਲੈ ਕੇ ਅਤੇ ਕਿਉਂ ਰੋਕੀ ਇਹਨਾਂ ਲੋਕਾਂ ਵੱਲੋਂ ਟ੍ਰੇਨ।
ਫਿਰੋਜ਼ਪੁਰ ਤੋਂ ਦੋ ਗੱਡੀਆਂ ਚੱਲ ਕੇ ਆਉਂਦੀਆਂ ਨੇ, ਬੰਦੇ ਭਾਰਤ ਤੇ ਪੈਸੰਜਰ ਗੱਡੀ। ਉਹਨਾਂ ਦਾ ਗੋਨਿਆਣਾ ਮੰਡੀ ਤੇ ਕਈ ਵਾਰੀ ਟਾਈਮ ਥੋੜ੍ਹੇ ਥੋੜ੍ਹੇ ਫਰਕ ਨਾਲ ਜਾਣੀ ਕਿ ਇੱਥੇ ਨ- ਕੋਲ ਹੀ ਆ ਜਾਂਦਾ ਹੈਗਾ। ਜੇ ਪੈਸੰਜਰ ਗੱਡੀ ਥੋੜ੍ਹਾ ਜਿਹਾ ਜ਼ਿਆਦਾ ਫਰਕ ਨਾ ਆਵੇ ਤਾਂ ਉਹਨੂੰ ਪਹਿਲਾਂ ਕੱਢ ਦਿੱਤਾ ਜਾਂਦਾ। ਜੇ ਬੰਦੇ ਭਾਰਤ ਪਿੱਛੇ ਨੇੜੇ ਹੋਵੇ ਤਾਂ ਪੈਸੰਜਰ ਗੱਡੀ ਨੂੰ ਕੋਈ ਸਮੇਂ ਲਈ ਰੋਕ ਲਿਆ ਜਾਂਦਾ। ਅੱਜ ਇਹ ਪੈਸੰਜਰ ਗੱਡੀ ਅੱਠ ਵੱਜ ਕੇ ਅਠੱਤੀ ਮਿੰਟ ਤੇ ਇੱਥੇ ਪਹੁੰਚ ਗਈ ਸੀ। ਬੰਦੇ ਭਾਰਤ ਪਿੱਛੇ ਨੇੜੇ ਹੋਣ ਕਰਕੇ ਉਹਦਾ ਸਟਾਪੇਜ ਪੈ ਗਿਆ, ਜਿਸ ਤੇ ਪੈਸੰਜਰ ਵਿੱਚੋਂ ਕੁਝ ਅਨਨੋਨ ਯਾਤਰੂਆਂ ਨੇ ਉਤਰ ਕੇ ਰੇਲਵੇ ਟਰੈਕ ਦੇ ਉੱਤੇ ਇਸ ਗੱਲ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਕਿ ਪੈਸੰਜਰ ਗੱਡੀ ਨੂੰ ਤੋਰਿਆ ਜਾਵੇ, ਜਿਸ ਤੇ ਰੇਲਵੇ ਪ੍ਰਸ਼ਾਸਨ ਨੇ ਬੰਦੇ ਭਾਰਤ ਗੱਡੀ ਨੂੰ ਪਿੱਛੇ ਹੀ ਰੋਕ ਦਿੱਤਾ ਤੇ ਪੈਸੰਜਰ ਗੱਡੀ ਨੂੰ ਉਸ ਤੋਂ ਪਹਿਲਾਂ ਤੋਰ ਦਿੱਤਾ ਗਿਆ। ਤਕਰੀਬਨ ਸਤਾਰਾਂ ਮਿੰਟ ਦੇ ਫਾਸਲੇ ਬਾਅਦ ਜਿਹੜੀ ਬੰਦੇ ਭਾਰਤ ਗੱਡੀ ਹੈਗੀ ਆ, ਉਹ ਇਸ ਤੋਂ ਬਾਅਦ ਇੱਥੋਂ ਤੋਰੀ ਗਈ। ਤੇ ਇਹ ਜਿਹੜਾ ਜਿਹਨਾਂ ਵੀ ਬੰਦਿਆਂ ਨੇ ਕਾਨੂੰਨ ਹੱਥੇ ਲਿਆ, ਉਹਨਾਂ ਦੀ ਵੀਡੀਓਗ੍ਰਾਫੀ ਵਗੈਰਾ ਕੀਤੀ ਹੋਈ ਆ। ਰੇਲਵੇ ਪ੍ਰੋਟੈਕਸ਼ਨ ਫੋਰਸ ਤੋਂ ਐਸਆਈ ਕੁਲਦੀਪ ਕੁਮਾਰ ਕੋਟਕਪੂਰੇ ਤੋਂ ਪਹੁੰਚ ਚੁੱਕਿਆ ਜੀ। ਇਹਨਾਂ ਦਾ ਜੁਰੀਡਿਕਸ਼ਨ ਬਣਦੀ ਹੈ, ਜਿਹੜੀ ਬਣਦੀ ਕਾਨੂੰਨੀ ਕਾਰਵਾਈ ਇਹ ਅਮਲ ਵਿੱਚ ਲਿਆ ਰਹੇ ਆ ਤੇ ਗਾਂਹ ਤੋਂ ਵੀ ਕਿਸੇ ਨੂੰ ਆਪਣੇ ਕਾਨੂੰਨ ਹੱਥ ਵਿੱਚ ਲੈਣ ਦੀ ਆਗਿਆ ਨਹੀਂ ਦਿੱਤੀ ਜਾਊਗੀ। ਧੰਨਵਾਦ।